ਅੱਜ ਹਾਲਾਤ ਇੰਨੇ ਐ ਕਿ ਅੱਜ ਘਰ ਘਰ ਨਸ਼ਾ ਐ ਮੈਂ ਅਫਸਰਾਂ ਨੂੰ ਪੁੱਛਿਆ ਕਿ ਘਰ ਘਰ ਨਸ਼ਾ ਕਿਉਂ ਐ ਤੇ ਮੈਨੂੰ ਕਹਿੰਦੇ ਅਸੀਂ ਕੀ ਕਰੀਏ ਇਹਨਾਂ ਦੇ ਐਮ.ਐਲ.ਏ ਤੇ ਲੀਡਰ ਸਾਨੂੰ ਨਸ਼ੇ ਫੜਨਾ ਲੈਣ ਨੂੰ ਫੜ ਨਹੀਂ ਦਿੰਦੇ ਪਹਿਲੀ ਕੈਬਨਿਟ ਮੀਟਿੰਗ ਚ ਮੈਂ ਕਾਨੂੰਨ ਬਣਾਉਂਗਾ ਕਿ ਸਜ਼ਾ ਨਸ਼ਾ ਵੇਚ ਨਾਲੇ ਨੂੰ ਫਾਂਸੀ ਦੀ ਹੋਊਗੀ ਕਿੱਥੇ ਕੱਲੇ ਕੇਸ਼ ਨਸ਼ੇ ਵਿੱਚ ਨਾਲੇ ਦੇ ਹੋਣਗੇ ਤੇ ਨਾਲ ਦੇ ਨਾਲ 6 ਮਹੀਨਿਆਂ ਦੇ ਅੰਦਰ ਫੈਸਲਾ ਕਰਕੇ ਉਹਨੂੰ ਕੰਮ ਦਿੱਤਾ ਜਾਊਗਾ ਕਾਨੂੰਨ ਬਣਾਵਾਂਗੇ ਕਿ ਉਸ ਪਰਿਵਾਰ ਦੀ ਸਾਰੀ ਜ਼ਮੀਨ ਜਾਇਦਾਦ ਸਰਕਾਰ ਟੇਕਓ ਉਹ ਕਰ ਲੂਗੀ ਦੂਜੀ ਵੱਡਾ ਫੈਸਲਾ ਜਿਹੜਾ ਸੀ ਕਰਨ ਲੱਗੇ ਆ ਉਵੇਂ ਹੀ ਗੈਂਗਸਟਰ ਖਤਮ ਕਰਨੇ ਆ ਪੰਜਾਬ ਉਦੋਂ ਵੀ ਫਾਂਸੀ ਦੀ سزا ਹੋਊਗੀ ਜਿਹੜਾ ਲੋਕਾਂ ਨੂੰ ਡਰਾ ਡਰਾ ਕੇ ਮਾਰ ਕੇ ਫਰੋਤੀਆਂ ਲੈਂਦੇ ਐ ਉਹਨਾਂ ਵਾਸਤੇ ਹੁਣ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੋਊਗੀ ਮੈਂ ਵਾਦਾ ਕਰਦਾ ਮੇਰੇ ਪੰਜਾਬ ਵਿੱਚ ਥੋੜੇ ਆਪਣੇ ਸਰਕਾਰ ਜਦਾਊਗੀ ਕੋਈ ਗਰੀਬ ਨਹੀਂ ਹੋਊਗਾ ਜਿਹਦੇ ਕੋਲੇ ਕੱਚਾ ਮਕਾਨ ਹੋਊਗਾ ਸਾਰਾ ਇੱਕ ਪੱਕਾ ਮਕਾਨ ਹਰ ਗਰੀਬ ਦਾ ਬਣਾ ਕੇ ਦੇਵਾਂਗੇ ਆ ਸਾਡਾ ਅਸਲੀ ਖਜ਼ਾਨੇ ਦੀ ਵਕੀਲ ਦਾ ਤੁਸੀਂ ਲੰਬੀ ਬੈਠੇ ਹੋ ਤੇ ਜੇ ਸਰਕਾਰ ਬਣ ਗਈ ਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਹੀ ਨਹੀਂ ਉਹ ਨਜ਼ਾਰੇ ਲਿਆਵਾਂਗੇ ਤੁਹਾਨੂੰ ਪਤਾ ਬਹੁਤ ਚੀਜ਼ਾਂ ਦੀ ਲੋੜ ਹੈ ਇਹ ਨਹੀਂ ਅੱਜ ਹਾਲਾਤ ਇੰਨੇ ਐ ਕਿ ਅੱਜ ਘਰ-ਘਰ ਨਸ਼ਾ ਹੈ ਮੈਂ ਅਫਸਰਾਂ ਨੂੰ ਪੁੱਛਿਆ ਕਿ ਘਰ-ਘਰ ਨਸ਼ਾ ਕਿਉਂ ਹੈ ਤੇ ਮੈਨੂੰ ਕਹਿੰਦੇ ਅਸੀਂ ਕੀ ਕਰੀਏ ਇਹਨਾਂ ਦੇ ਐਮਐਲਏ ਤੇ ਲੀਡਰ ਸਾਨੂੰ ਨਸ਼ੇ ਫੜਨਾ ਲੈਣ ਨੂੰ ਫੜ ਨਹੀਂ ਦਿੰਦੇ ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਐ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਅੱਜ ਜਲਾਨ ਕਰਨਾ ਚਾਹਣਾ ਹੈ ਪ੍ਰਮਾਤਮਾ ਮਿਹਰ ਕਰੇ ਸਾਡੀ ਤੁਸੀਂ ਆਪਣੀ ਸਰਕਾਰ ਅਕਾਲੀ ਦਲ ਦੇ ਲਿਆਓ ਪਹਿਲੀ ਕੈਬਨਿਟ ਮੀਟਿੰਗ 'ਚ ਮੈਂ ਕਾਨੂੰਨ ਬਣਾਉਂਗਾ ਕਿ ਸਜ਼ਾ ਨਸ਼ਾ ਵੇਚਣ ਵਾਲੇ ਨੂੰ ਫਾਂਸੀ ਦੀ ਹੋਊਗੀ ਹਾਂਸੀ ਦੀ ਸਜ਼ਾ ਜਿਹੜਾ ਨਸ਼ਾ ਵੇਚੂਗਾ ਤੇ ਸਪੈਸ਼ਲ ਕੋਰਟ ਬਣਾਏ ਜਾਣਗੇ ਕਚਹਿਰੀਆਂ ਸਪੈਸ਼ਲ ਬਣਾਈਆਂ ਜਾਣਗੀਆਂ ਜਿੱਥੇ ਕੱਲੇ ਕੇਸ਼ ਨਸ਼ੇ ਵੇਚਣ ਵਾਲਿਆਂ ਦੇ ਹੋਣਗੇ ਤੇ ਨਾਲ ਦੇ ਨਾਲ 6 ਮਹੀਨਿਆਂ ਦੇ ਅੰਦਰ ਫੈਸਲਾ ਕਰਕੇ ਹੁਣ ਕੰਮ ਦਿੱਤਾ ਜਾਊਗਾ ਨਾਲੇ ਉਹਦੀ ਕਾਨੂੰਨ ਬਣਾਵਾਂਗੇ ਕਿ ਉਸ ਪਰਿਵਾਰ ਦੀ ਸਾਰੀ ਜ਼ਮੀਨ ਜਾਇਦਾਦ ਸਰਕਾਰ ਟੇਕਓਵਰ ਕਰ ਲੂਗੀ ਉਹਨਾਂ ਕੋਲੇ ਪਰਿਵਾਰ ਕੋਲੇ ਵੀ ਕੁਝ ਰਹਿਣ ਨਹੀਂ ਪਿਆ ਸਰਦਾਰ ਸੁਖਵੀਰ ਸਿੰਘ ਬਾਦਲ ਦੂਜੀ ਵੱਡੀ ਗੱਲ ਦੂਜੀ ਵੱਡਾ ਫੈਸਲਾ ਜਿਹੜਾ ਅਸੀਂ ਕਰਨ ਲੱਗੇ ਆਂ ਉਵੇਂ ਹੀ ਗੈਂਗਸਟਰ ਖਤਮ ਕਰਨੇ ਆ ਪੰਜਾਬ ਚ ਉਵੇਂ ਹੀ ਕਾਨੂੰਨ ਕਿ ਜਿਸ ਗੈਂਗ ਜਿਹੜਾ ਗੈਂਗਸਟਰ ਫਰੋਤੀ ਕਰੂਗਾ ਜਾਂ ਤੇ ਗੈਂਗਸਟਰ ਬਣਾਊਗਾ ਉਲਦੀ ਸਾਰੇ ਖਾਨਦਾਨ ਦੀ ਜਾਇਦਾਦ ਸਰਕਾਰ ਦੀ ਹੋ ਜੂਗੀ ਉਦੋਂ ਵੀ ਫਾਂਸੀ ਦੀ سزا ਹੋਊਗੀ ਜਿਹੜਾ ਲੋਕਾਂ ਨੂੰ ਡਰਾ ਡਰਾ ਕੇ ਮਾਰ ਕੇ ਫਰੋਤੀਆਂ ਲੈਂਦੇ ਆ ਉਹਨਾਂ ਵਾਸਤੇ ਹੁਣ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੋਊਗੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੁਹਾਡੇ ਅੱਜ ਮੈਂ ਲੰਦਾ ਹਰ ਪਿੰਡ ਤੋਂ ਤੁਸੀਂ ਆਏ ਹੋ کنیا کول کنیکشن ہے نہیں ہاتھ کڑک رہو ہے ہی نہیں جس دن سرکار بانگی پہلے ہفتے تھان ٹوب ویل کنیکشن دیتے شروع اکالی دل دل اڈر گراڈ پائپ رائیں ਮਾਣ ਨੂੰ ਵਾਦਾ ਕਰਦਾ ਅੰਡਰਗਰਾਉਂਡ ਪਾਈਪਾਂ ਰਹੀਂ ਕੋਈ ਖੇਤ ਹੈ ਜਾਨੀ ਹੋਊਗਾ ਜਿੱਥੇ ਨਹਿਰੀ ਪਾਣੀ ਨਾ ਪਹੁੰਚੇ ਅੰਡਰਗਰਾਉਂਡ ਪਾਈਪਾਂ ਰਹੀਂ ਤੁਸੀਂ ਜਾਣਦੇ ਹੋ ਜੋ ਅਸੀਂ ਕਹਿੰਨੇ ਆ ਕਰਦੇ ਆ ਕਿਉਂਕਿ ਸਾਡਾ ਦਾ ਪਰਿਵਾਰ ਹੈ ਆ ਟੇਲਾਂ ਦੇ ਇਲਾਕੇ ਬੁਰਾ ਹਾਲ ਹੈ ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਨੀਅਤ ਦੀ ਕਮੀ ਹੁੰਦੀ ਹੈ ਇੱਕ ਤਾਂ ਮੇਰਾ ਮਾਨਮਾ ਭੁੰਦਰ ਸਾਹਿਬ ਨੂੰ ਦੱਸ ਰਿਹਾ ਸੀ ਕਿ ਇਹ ਨੈਰੀ ਪਾਣੀ ਦੀ ਸਮੱਸਿਆ ਪੱਕੀ ਤਰ੍ਹਾਂ ਦੇ ਖਤਮ ਕਰ ਦੇਣੀ ਹੈ ਅੰਡਰਗਰਾਉਂਡ ਪਾਈਪਾਂ ਨਹੀਂ ਇੱਕ ਤਾਂ ਪਾਣੀ ਪਜਦਾ ਤੇ ਇੱਕ ਲੰਬਾ ਜਾਂਦਾ ਤੇ ਨਾਲ ਦੇ ਨਾਲ ਸਭ ਤੋਂ ਸੌਖੇ ਤਰੀਕੀ ਨਾਲ ਖੇਤੀ ਹੁੰਦੀ ਹੈ ਦੂਜੀ ਗੱਲ ਅਸੀਂ ਜਿਹੜੀ ਕਰਾਂਗੇ ਮੈਂ ਵਾਅਦਾ ਕਰਦਾ ਮੇਰੇ ਪੰਜਾਬ ਵਿੱਚ ਥੋੜੇ ਆਪਣੇ ਸਰਕਾਰ ਜੁਦਾਊਗੀ ਕੋਈ ਗਰੀਬ ਨਹੀਂ ਹੋਊਗਾ ਜਿਹਦੇ ਕੋਲੇ ਕੱਚਾ ਮਕਾਨ ਹੋਊਗਾ ਸਾਰਾ ਇੱਕ ਪੱਕਾ ਮਕਾਨ ਹਰ ਗਰੀਬ ਦਾ ਬਣਾ ਕੇ ਦੇਵਾਂਗੇ ਆ ਸਾਡਾ ਫਤਵਾ ਇੱਕ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਸਰਕਾਰੀ ਨੌਕਰੀ ਕੱਲੀ ਪੰਜਾਬੀਆਂ ਨੂੰ ਮਿਲੂਗੀ ਹੋਰ ਬਾਹਰਲੇ ਸੂਬੇ ਵਾਲਿਆਂ ਨੂੰ ਨਹੀਂ ਮਿਲੂਗੀ ਸਾਸਰੀਆ ਕਾਲ ਆ ਝਾੜੂ ਵਾਲੇ ਨੇ हरियाणा इज इलेक्शन लन्ना जी रास्तन इलेक्शन लन्ना जी अधियां नौकरियां जेड़ियां 56000 ਦਿੱਤੀਆਂ अधियां ਹਰਿਆਰੇ ਤੇ ਮਾਚਲ ਇਹਨਾਂ ਨੂੰ ਦਿੱਤੀ ਰਾਸਤਨ ਨਾਲ ਇਹਨੂੰ ਉਹਨਾਂ ਦੀ ਨੀਅਤ ਹੋਰ ਹੈ ਹੁਣ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਵੀਪਾ ਜੀ ਨੇ ਮੈਂ ਜ਼ਿਕਰ ਕੀਤਾ ਮੈਂ ਫਿਰ ਤੋਂ ਉਧ ਰੋਣਾ ਚਾਹਣਾ ਹੈ ਦੇਖੋ ਕਿੱਡੇ ਵੱਡੇ ਆਪਣੇ ਦੁਸ਼ਮਣ ਹੈ ਇਹਨਾਂ ਵਾਸਤੇ ਇਕੱਲਾ ਇਲੈਕਸ਼ਨ ਹੈ ਕੇਜਰੀਵਾਲ ਹਰਿਆਣੇ ਜੀ ਵਾਦਾ ਕਰਾਇਆ ਕਿਉਂਕਿ 6 ਮਹੀਨੇ ਬਾਅਦ ਅਸੈਂਬਲੀ ਦੇ ਇਲੈਕਸ਼ਨ ਆ ਕਿ ਮੈਂ ਪੰਜਾਬ ਤੋਂ ਪਾਣੀ ਦਿਵਾਉਂਗਾ ਸੁਪਰੀਮ ਕੋਰਟ ਵਿੱਚ ਆਪਣੀ ਤਰੀਕ ਲੱਗੀ ਹੈ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਪਾਣੀ ਦਾ ਵੇਰਵਾ ਮੰਗਿਆ ਮੁੱਖ ਮੰਤਰੀ ਨੇ ਨਹਿਰੀ ਪਾਰਟੀ ਫਟਵਾਰੀ ਬਣਾਏ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਲਿਖ ਕੇ ਦੇ ਦਿਓ ਟੇਲਾਂ ਵਿੱਚ ਪੂਰਾ ਪਾਣੀ ਹੈ ਮੈਂ ਵਧਾਈ ਦੇਣਾ ਚਾਹਣਾ ਪਟਵਾਰੀਆਂ ਨੂੰ ਨਹਿਰੀਆਂ ਕਿਤੇ ਅਸੀਂ ਨਹੀਂ ਲਿਖ ਕੇ ਦਿੰਦੇ 400 ਨੂੰ ਸਸਪੈਂਡ ਕਰਤਾ ਜੇ ਆ ਲਿਖ ਕੇ ਦੇ ਦਿੰਦੇ ਸੁਪਰੀਮ ਕੋਰਟ ਤੋਂ ਆਰਡਰ ਲੈ ਲੈਣਾ ਸੀ ਪਾਣੀ ਹਰਿਆਣੇ ਨੂੰ ਦੇ ਦੋ ਫੌਜ ਲਾ ਕੇ ਆ ਪਾਣੀ ਕੱਟਣਾ ਸੀ ਪਰ ਮੈਂ ਤੁਹਾਨੂੰ ਕਰਦਾ ਵਾਦਾ ਅਕਾਲੀ ਦਲ ਭਾਵੇਂ ਸੁਪਰੀਮ ਕੋਰਟ ਫੈਸਲਾ ਕਰ ਲੇ ਇੱਕ ਬੂੰਦ ਪਾਣੀ ਨਹੀਂ ਜਾਣ ਦਊਗਾ ਨਾਲੇ ਜਿਹੜਾ ਪਹਿਲਾ ਫੈਸਲਾ ਜੋਹਾਰ ਲਾਲ ਨਹਿਰੂ ਨੂੰ ਕੀਤਾ ਸੀ ਬਿਨੈਰ ਤੁਹਾਡੇ ਪੰਜਾਬ ਤੇ ਪੁੱਛੇ ਅੱਧਾ ਪੰਜਾਬ ਦਾ ਪਾਣੀ ਰਾਜਸਥਾਨ ਨੈਲ ਰਾਹੀਂ ਰਾਜਸਥਾਨ ਦੇਤਾ ਜਿਸ ਤੇ ਉਸੇ ਕਾਰ ਬਣ ਗਈ ਉਹ ਰੱਦ ਕਰਕੇ ਉਹ ਗਰੀਮੈਂਟ ਇੱਕ ਬੂੰਦ ਰਾਸ਼ਤਾ ਨੂੰ ਦੇਣ ਦੇਵਾਂਗੇ ਆ ਪਾਣੀ ਸਾਡਾ ਹੈ ਕਿਉਂਕਿ ਆਪਣੇ ਪੰਜਾਬ ਚ ਪਾਣੀ ਹੈ ਨਹੀਂ ਤੇ ਅਸੀਂ ਬਾਹਰ ਕਿਉਂ ਦਈਏ ਕਿਉਂਕਿ ਦੇਸ਼ ਦਾ ਕਾਨੂੰਨ ਹੈ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਕੱਲੇ ਉਸੇ ਹੀ ਸੂਬੇ ਦਾ ਹੈ ਹਰਿਆਣਾ ਵਿੱਚ ਜਮਨਾ ਜਾਂਦੀ ਐ ਕਿ ਆਪਾਂ ਨੂੰ ਦਿੰਦੇ ਐ ਯੂਪੀ ਵਿੱਚ ਜਮਨਾ ਤੇ ਗੰਗਾ ਵਹਦੀ ਐ ਕਿ ਆਪਾਂ ਨੂੰ ਦਿੰਦੇ ਐ ਨਹੀਂ ਕੱਲੇ 50 ਤੇ ਦਰਿਆਵਾਂ ਦਾ ਅੱਧਾ ਪਾਣੀ ਉਦੋਂ ਜੋਹਾਰ ਲਾਲ ਲਹਿਰੂ ਨੇ ਗੁਲਜ਼ਾਰੀ ਨਾਲ ਨੰਦਾ ਤੋਂ ਦਸਕਤ ਕਰਾ ਕੇ ਦੇ ਦਿੱਤਾ ਅਸੀਂ ਹੁਣ ਟੱਪਨ ਨਹੀਂ ਦੇਵਾਂਗੇ ਮੈਂ ਅਖੀਰ ਚਾਈ ਕਹਿਣਾ ਚੁਣਾ ਦੇਖੋ ਇੱਕ ਪਾਸੇ ਥੋੜੀ ਆਪਣੀ ਪਾਰਟੀ ਹੈ 103 ਸਾਲ ਪੁਰਾਣੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਪੁੰਦਰ ਸਾਹਿਬ ਬੈਠੇ ਆ ਜਿਨ੍ਹਾਂ ਨੇ ਮਲਾਦਾਰ ਨਰਦਾਸਾ ਸਾਲ ਐਨਐਸਏ ਚ ਕੱਟਿਆ ਥੋੜੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੇ ਕੋਈ 10 ਸਾਲ ਜਿੰਝ ਰਿਹਾ ਕੋਈ 5 ਸਾਲ ਅਕਾਲੀ ਮੋਰਚੇ ਚ ਰਿਹਾ ਹੈ ਅਕਾਲੀ ਦਲ ਤਗੜਾ ਤੇ ਤੁਸੀਂ ਤਗੜੇ ਹੋ ਅ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ ਦੀ ਸਾਜ਼ਿਸ਼ ਹੈ ਕਿ ਕੌਮ ਦੀ ਜਥੇਬੰਦੀ ਪੰਜਾਬੀਆਂ ਦੀ ਜਥੇਬੰਦੀ ਅਕਾਲੀ ਦਲ ਨੂੰ ਕਮਜ਼ੋਰ ਕਰਦੇ ਹੋ ਇਹਨਾਂ ਦੀ ਸਾਜ਼ਿਸ਼ ਕਾਮਯਾਬ ਹੋਈ ਤੇ ਪਿਛਲੇ 10 ਸਾਲ ਤੁਸੀਂ ਦੇਖੋ ਕਮਜ਼ੋਰ ਤੁਸੀਂ ਕਰ ਦਿੱਤੀ ਹੁਣ ਉਹਦਾ ਨਤੀਜਾ ਕੀ ਹੋਇਆ ਤੁਸੀਂ ਜਾਣਦੇ ਹੋ ਜਦੋਂ ਅਸੀਂ ਭਾਜਪਾ ਦੀ ਸਰਕਾਰ ਨਾਲ ਨਾਤਾ ਤੋੜਿਆ ਉਹਨਾਂ ਦੀ ਮੰਤਰੀਪੰਨ ਤੋਂ ਨਾਤਾ ਤੋੜਿਆ ਆਰਐਸਐਸ ਵਾਲੇ ਕਹਿੰਦੇ ਚਲੋ ਕੋਈ ਗੱਲ ਨਹੀਂ ਹੁਣ ਤੁਹਾਨੂੰ ਸਬਕ ਸਿਖਾਉਣੇ ਆ ਤੁਸੀਂ ਜੱਜੇਬੰਦੀ ਕਮਜ਼ੋਰ ਕਰਤੀ ਸਾਰੇ ਸਾਡੇ ਖਲਾਫ ਹੋ ਗਏ ਤੇ ਹੁਣ ਹੋਇਆ ਕੀ ਨਦੀਚਾ ਅੱਜ ਤੱਕ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ ਅੱਜ ਉੱਥੇ ਮੈਨੇਜਮੈਂਟ ਆਰਐਸਐਸ ਕੋਲੇ ਆ ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਰਐਸਐਸ ਦੇ ਕੰਟਰੋਲ 'ਚ ਹੈ ਤੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣੇ ਦੀ ਲਗ ਬਣਾ ਦੀ ਉਥੇ ਆਰਐਸਐਸ ਨੇ ਆਪਣਾ ਏਜੰਟ ਦਾਦੂਵਾਲ ਪਿਠਾਤਾ ਨੁਕਸਾਨ ਕੀਦਾ ਹੋਇਆ ਜੇ ਹਲੇ ਵੀ ਨਹੀਂ ਜਾਗੋਗੇ ਅੱਗੇ ਤੁਹਾਡਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੱਲੀ ਭਜੀਆ ਉਹ ਵੀ ਕਬਜ਼ਾ ਕਰ ਲੈਣਗੇ ਤੇ ਫਿਰ ਕੀ ਕਰੋਗੇ ਅਕਾਲੀ ਦਲ ਬਣਾਈ ਗਈ ਸੀ ਕੌਮ ਨੇ ਇਸ ਲਈ ਕਿ ਫੌਜ ਚਾਹੀਦੀ ਹੈ ਤੇ ਜਿਹੜੀ ਕਾਲੀ ਸ਼੍ਰੋਮਣੀ ਕਾਲੀ ਦਲ ਉਹ ਪਾਰਟੀ ਹੈ ਜਿਹੜੀ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਜਿਹਦੀ ਸੋਚ ਸਰਬੱਤ ਦਾ ਭਲਾ ਸਾਰੇ ਧਰਮਾਂ ਦਾ ਸਤਕਾਰ ਤੁਸੀਂ ਜਾਣਦੇ ਹੋ ਬਾਦਲ ਸਾਹਿਬ ਮੁੱਖ ਮੰਤਰੀ ਸੀ Hindu ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ Muslim ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ Christian ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਜੇ ਬਾਦਲ ਸਾਹਿਬ ਨੇ ਦਰبار ਸਾਹਿਬ ਦੇ چاروں طرف ਸੁੰਦਰੀਕਰਨ ਕੀਤਾ ਨਾਲ ਦੇ ਨਾਲ ਉਥੇ ਦੁਰਗਿਆਨਾ ਮੰਦਰ ਤੇ ਵੀ 300 ਕਰੋੜ ਲਾਇਆ ਉਥੇ ਭਗਵਾਨ ਬਾਲਮੀਕੀ ਦੇ ਰਾਮ তীਰਥ ਵੀ ਬਣਾਇਆ ਗੁਰੂ ਰਵੀਦਾਸ ਜੀ ਦਾ ਪਵਿੱਤਰ ਸਾਨ ਕਲਾਰਗੜ੍ਹ ਵੀ ਬਣਾਇਆ ਆ ਸੋਚ ਹੋਣੀ ਚਾਹੀਦੀ ਹੈ ਨੈਸ਼ਨਲ ਲੀਡਰਾਂ ਦੀ ਪਰ ਅਫਸੋਸ ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਉਹ ਵੋਟਾਂ ਲੈਣੇ ਚਾਹੁੰਦੇ ਆ ਅਖਾਲੀ ਦਲ ਹੈ ਜਿਹੜਾ ਪੰਜਾਬ ਨੂੰ ਸਾਨੂੰ ਪਤਾ ਹੈ ਕਿ ਪੰਜਾਬ ਤਾਂ ترقی ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਭਾਈਚਾਰੇ ਇੱਕ ਸੰਜ ਰਹੂਗਾ ਪੰਜਾਬ ਉਹ ਬੁਰਾ ਸਮਾਂ ਜਿਹੜਾ ਸੀ ਆਪਣੇ 10 15 ਸਾਲ ਉਹ ਵਾਪਸ ਨਹੀਂ ਚਾਹੁੰਦਾ ਪੰਜਾਬ ਆਪਣਾ ਘਰ ਹੈ ਆਪਾਂ ਕਿੱਥੇ ਜਾ ਸਕਦੇ ਆ ਇਸ ਕਰਕੇ ਆ ਘਰ ਨੂੰ ترقی ਕਰਾਉਣੀ ਜੁੰਵਰੀ ਕਾਲੀ ਦਲਦੀ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਇਸ ਕਰਕੇ ਬੇਨਤੀ ਕਰਦਾ ਹੈ ਬਚਾ ਲੋ ਆਪਣੀ ਪਾਰਟੀ ਨੂੰ ਬਚਾ ਲੋ ਪੰਜਾਬ ਨੂੰ ਤੁਸੀਂ ਕਰ ਸਕਦੇ ਹੋ ਆ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਇੱਥੇ ਕੱਲੇ ਲੁੱਟਣ ਆਉਂਦੀਆਂ ਉਹਨਾਂ ਨੂੰ ਵੜ ਨਾ ਦਿਓ ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹਣਾ 1 ਜੂਨ 1 ਜੂਨ 40 ਸਾਲ ਪਹਿਲੇ ਭੁੱਲਿਓ ਨਾ ਕੀ ਹੋਇਆ 1 ਜੂਨ 40 ਸਾਲ ਪਹਿਲੇ ਦਰਬਾਰ ਸਾਹਿਬ ਤੇਂਦਰਾ ਗਾਂਧੀ ਨੇ ਟੈਂਕਾਂ ਤੋਪਾਂ ਦਾ ਹਮਲਾ ਕੀਤਾ 1 ਜੂਨ ਨੂੰ ਅੱਜ ਉਸੇ ਦਿਨ ਵੋਟਾਂ ਪੈਣੀਆਂ ਆ। ਆ ਦੇਖੋ ਸ਼੍ਰੀ ਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਕੀ ਬੋਲ ਸਕਦੇ ਹੋ ਤੁਸੀਂ? ਜੇ 1 ਜੂਨ ਨੂੰ ਜਿਹੜਾ ਵੀ ਆਪਣਾ ਭੈਣ ਭਰਾ ਵੋਟ ਪਾਉਂਦਾ ਸਹੀ ਮੰਨੇ ਦਿਓ ਕੌਮ ਦੇ ਪਿੱਠ ਤੇ ਛੁਰਾ ਮਾਰਦਾ। 1 ਜੂਨ ਬਦਲਾ ਲੈਣ ਦਾ ਸਮਾਂ ਆ ਗਿਆ ਵੋਟਾਂ ਤੁਹਾਡੇ ਕੋਲੇ ਆ। ਦੂਜੀ ਗੱਲ ਮੈਂ ਤੁਹਾਨੂੰ ਇੱਕ ਕਹਿਣਾ ਛੋਣਾ ਹੈ। ਜਿਵੇਂ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨੇ ਮਿਲ ਕੇ ਬਾਰਡ ਰਸੀਲ ਕਰ ਲਏ। ਕਿਸਾਨਾਂ ਨੂੰ ਪੰਜਾਬ ਦੀ ਧਰਤੀ ਤੋਂ ਬਾਹਰ ਨਹੀਂ ਜਾਣ ਦਿੱਤਾ ਤੁਸੀਂ ਵੀ ਇੱਕ ਜ ਨੂੰ ਬਾਰਡਰ ਸੀਲ ਕਰ ਦਿਓ ਜਿੱਲੀ ਦਿੱਲੀ ਵਾਲੀਆਂ ਪਾਰਟੀਆਂ ਦੇ ਪੰਜਾਬ ਨੂੰ ਬਾਹਰ ਕੱਢ ਦਿਓ ਦਿੱਲੀ ਵਾਲੀਆਂ ਪਾਰਟੀਆਂ ਨੇ ਤੇ ਪੰਜਾਬ ਵਿੱਚ ਕੱਲਾ ਸ਼ਰੋਮ ਨਹੀਂ ਕਾਲੀ ਦਿਲ ਦਾ ਬਟਨ ਦਬਾ ਕੇ ਤੇ ਐਲਾਨ ਕਰ ਦਿਓ ਕਿ ਪੰਜਾਬ ਪੰਜਾਬੀਆਂ ਦਾ ਹੈ ਪੰਜਾਬ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਨਹੀਂ برداشت ਕਰਦਾ ਤੇ ਖੀਰ ਵਿੱਚ ਮੈਂ ਕਹਿਣਾ ਚਾਹਣਾ ਹੈ ਆ ਕਈ ਪ੍ਰਚਾਰ ਕਰਦੇ ਰਹਿੰਦੇ ਆ ਕਿ ਉੱਥੇ ਜਾ ਕੇ ਫਿਰ ਤੋਂ ਰਲ ਜਾਣਗੇ ਅਕਾਲੀ ਦਲ ਨਾ ਉੱਥੇ ਐਨਡੀਆ ਨਾਲ ਨਾ ਇੰਡੀਆ ਘੜਪੋਤ ਨਾਲ ਐਨਡੀਆ ਉੱਥੇ ਜਾ ਕੇ ਪੰਜਾਬ ਨਾਲ ਖੜੂਗਾ ਪੰਜਾਬ ਦੀ ਆਵਾਜ਼ ਬਣੂਗਾ ਥੋੜੀ ਆਵਾਜ਼ ਬਣੂਗਾ ਤੇ ਉੱਥੇ ਜਾ ਕੇ ਭਾਵੇਂ ਸਰ ਸੁਖਬੀਰ ਸਿੰਘ ਬਾਦਲ ਉੱਥੇ ਜਾ ਕੇ ਉੱਥੇ ਜਾ ਕੇ ਭਾਵੇਂ ਕਿਸਾਨਾਂ ਦੀ ਗੱਲ ਹੋਏ ਭਾਵੇਂ ਵਪਾਰੀਆਂ ਦੀ ਗੱਲ ਹੋਏ ਭਾਵੇਂ ਪੰਜਾਬ ਦਾ ਬਾਗਾ ਬોર્ਡਰ ਖੋਲਣ ਦੀ ਗੱਲ ਹੋਏ ਵਪਾਰ ਵਾਸਤੇ ਥੋੜੀ ਲੜਾਈ ਲੜੂਗਾ ਤੇ ਲੜਦਾ ਰਹਿ ਆਓ ਆਪਣੀ ਪਾਰਟੀ ਨੂੰ ਤਗੜਾ ਕਰਕੇ ਵਾਪਸ ਪੰਜਾਬ ਵਿੱਚ ਖੁਸ਼ੀਆਂ ਲਈਏ ਤਰੱਕੀਆਂ ਲਈਏ ਤੇ ਖਾਸ ਕਰਕੇ ਸਦੂਰ ਘੜਵਾਲਿਓ ਤੁਸੀਂ ਇੱਕ ਵਧੀਆ ਵਕੀਲ ਚੁਣਿਆ ਬੀਬੀ ਹਰਸਿਮਰਤ ਕੋਲ ਤੁਹਾਨੂੰ ਪਤਾ ਹੈ ਜਿੰਨੀ ਤਾਕਤ ਘਰ ਚ ਇਹਨਾਂ ਕੋਲੇ ਆ ਹੋਰ ਕਿਹਦੇ ਕੋਲੇ ਹੁੰਦੀ ਹੈ ਤੁਹਾਡਾ ਵੀ ਆ ਹੀ ਹਿਸਾਬ ਹੈ ਮੇਰੇ ਵਾਲਾ ਤੁਹਾਡਾ ਵੀ ਆ ਹੀ ਹਿਸਾਬ ਹੈ ਗੱਲ ਸਹੀ ਹੈ ਜਸਰ ਜੀ ਤੁਹਾਨੂੰ ਤੁਸੀਂ ਵੀ ਡਰਦੇ ਹੋ ਕਰ ਠੀਕ ਹੈ ਤੋ ਐਸ ਕਰਕੇ ਪੁੰਦਰ ਸਾਹਿਬ ਦਾ ਵੀ ਆ ਹੀ ਹਾਲ ਹੈ ਤੋ ਐਸ ਕਰਕੇ ਅਸਲੀ ਖਜ਼ਾਨੇ ਦੀ ਵਕੀਲ ਦਾ ਤੁਸੀਂ ਲੰਮੀ ਬੈਠੇ ਹੋ ਤੇ ਜੇ ਸਰਕਾਰ ਬਣ ਗਈ ਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਹੀ ਨਹੀਂ ਉਹ ਨਿਆਰੇ ਲਿਆ ਰਾਂਗੇ ਤੁਹਾਨੂੰ ਪਤਾ ਬਹੁਤ ਚੀਜ਼ਾਂ ਦੀ ਲੋੜ ਹੈ